ਆਓ ਬਾਬਾ Gurmukh Singh ji ਆਪ ਜੀ ਨੂੰ ਨਿਹਾਲ ਕਰਨਗੇ। ਗੁਰਮਤਿ ਵਿਦਿਆ ਕੇਂਦਰ ਦਮਦਮੀ ਟਕਸਾਲ ਪਿੰਡ ਭੜੀ, ਜਿਹੜੇ ਵਿਸ਼ੇਸ਼ ਤੌਰ ਤੇ ਬਾਬਾ ਜੀ ਇਸ ਸਮਾਗਮ ਵਿੱਚ ਹਾਜ਼ਰੀ ਭਰਨ ਵਾਸਤੇ ਪਹੁੰਚੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮਹਿ ਜੁਧ ਵਿਚਾਰ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਖਗ ਖੰਡ ਬਿਹੰਡੰ ਖਲ ਦਲ ਖੰਡੰ ਅਤਰਣ ਮੰਡੰ ਬਰ ਭੰਡੰ। ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਂਗ ਪ੍ਰਭੰ। ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲ ਬਿਖਾਰਣੰ ਅਸ ਸਰਣੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ। ਜੈ ਜੈ ਤੇਗੰ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ। ਹੋ ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਿਕ ਭਗਤ ਵੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਉਦਧ ਬੰਦੋਂ ਕਰ ਅਨੁਰਾਗ।
ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਿਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ। ਗਿਆਨ ਹੈ ਕੀ ਬਡਨੀ ਮਨਹੁ ਹਾਥ ਲੈ ਕਾਤਰਤਾ ਕੁਤਵਾਰ ਬੁਹਾਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਰਬਰੇ ਕਾਇਨਾਤ ਵਾਲੀਏ ਦੋ ਜਹਾਨ, ਸਰਬ ਸਾਂਝੀਵਾਲਤਾ ਦੇ ਪ੍ਰਤੀਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਤਿਨਾਂ ਦੀ ਪਾਵਨ ਪਵਿੱਤਰ ਹਾਜ਼ਰੀ ਹਜ਼ੂਰੀ ਅੰਦਰ ਛਤਰ ਛਾਇਆ ਹੇਠ ਆਪ ਸਭ ਮਾਈ ਭਾਈ ਅੰਮ੍ਰਿਤ ਵੇਲੇ ਤੋਂ ਹੀ ਸ਼ਹੀਦਾਂ ਦੇ ਅਸਥਾਨ ਸ਼ਹੀਦ ਬਾਬਾ ਬੰਦਾ ਸਿੰਘ ਜੀ ਬਹਾਦਰ, ਤਿਨਾਂ ਦੇ ਸਪੁੱਤਰ ਬਾਬਾ ਅਜੈ ਪਾਲ ਸਿੰਘ ਜੀ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨ ਸ਼੍ਰੋਮਣੀ ਪੰਥ ਬੁੱਢਾ ਦਲ, ਤਿਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਆਪ ਜੀ ਨਤਮਸਤਕ ਹੋ ਰਹੇ ਹੋ, ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਹੋ, ਨਮਸਕਾਰ ਕਰ ਰਹੇ ਹੋ, ਤਨ ਮਨ ਧਨ ਦੇ ਨਾਲ ਆਪ ਜੀ ਸੇਵਾ ਕਮਾ ਰਹੇ ਹੋ। ਇਸ ਇਲਾਕੇ ਦੀਆਂ ਸੰਗਤਾਂ ਅਤੇ ਹੋਰ ਦੂਰੋਂ ਨੇੜਿਓਂ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸਾਰੇ ਹੀ ਜਿਨ੍ਹਾਂ ਨੂੰ ਇਸ ਅਸਥਾਨ ਤੋਂ ਵੇਵਜ਼ ਔਰ ਬਲੈਸਿੰਗ ਪ੍ਰਾਪਤ ਹੁੰਦੀਆਂ ਹਨ, ਕਿਉਂਕਿ ਸਾਧ ਸੰਗਤ ਜੀ, ਜਦੋਂ ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ ਲੱਗੇ ਸੀ ਮਹਾਂਪੁਰਖ, ਉਹਨਾਂ ਨੇ ਇਹੋ ਪ੍ਰਚਾਰ ਕੀਤਾ ਵੀ ਜਿਹੜੇ ਸ਼ਹੀਦ ਹੈ ਇਹ ਮਰਦੇ ਨਹੀਂ ਹੈ, ਜੰਮਣ ਮਰਨ ਵਿੱਚ ਨਹੀਂ ਆਉਂਦੇ। ਸਰੀਰ ਕਰਕੇ ਸਾਨੂੰ ਲੱਗਦਾ ਸਰੀਰ ਨਾਸਵਾਨ ਹੈ, ਸਰੀਰ ਨੇ ਨਹੀਂ ਰਹਿਣਾ, ਸਰੀਰ ਨੇ ਸਮਾਪਤ ਹੋ ਜਾਣਾ। ਮਿਰਤ ਮੰਡਲ ਜਗ ਸਾਜਿਆ ਜਿਉ ਬਾਲੂ ਘਰ ਬਾਰ, ਬਿਨਸਤ ਬਾਰ ਨਾ ਲੱਗਈ ਜਿਉ ਕਾਗਦ ਮੁੰਦਾਰ। ਦੇਖ ਹੀ ਰਹੇ ਆਪਾਂ ਦੁਨੀਆ ਚਲੋ ਚਲੀ ਦਾ ਮੇਲਾ ਹੈ। ਹਰ ਕੋਈ ਜਿਸ ਨੂੰ ਸਰੀਰ ਪ੍ਰਾਪਤ ਹੈ ਉਹ ਸੌ ਸਾਲ ਦੇ ਕਿਰਾਏ ਦੇ ਮਕਾਨ ਵਿੱਚ ਬੈਠਾ ਹੈ। ਤੇ ਇੱਥੋਂ ਨਿਤ ਚੱਲਣੇ ਦਾ ਧੋਖਾ, ਲੱਗੇ ਰਹੀਏ ਸੱਚੇ ਨਾਮ ਨੂੰ, ਕੋਈ ਪਤਾ ਨਹੀਂ ਕਦੋਂ ਸਮਾਂ ਆ ਜਾਣਾ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਬੇਅਰਥ ਹੈ ਜੇ ਰੱਬ ਦੀ ਬੰਦਗੀ ਨਹੀਂ। ਬੰਦਾ ਸਿੰਘ ਬਹਾਦਰ ਜੀ ਨੇ ਪਹਿਲਾਂ ਬੰਦਗੀ ਕੀਤੀ ਹੈ। ਬੰਦੇ ਸੇ ਜੇ ਪਵੈ ਵਿੱਚ ਬੰਦੀ ਵੇਖਣ ਕੋ ਦੀਦਾਰ। ਭਾਵੇਂ ਨਾਮ ਲਛਮਣ ਦਾਸ ਰਿਹਾ, ਮਾਧੋ ਦਾਸ ਰਿਹਾ, ਬੰਦਗੀ ਦੇ ਵਿੱਚੋਂ ਹੀ ਬਰਕਤਾਂ ਪ੍ਰਾਪਤ ਹੁੰਦੀਆਂ ਨੇ, ਭਗਤੀ ਦੇ ਵਿੱਚੋਂ ਹੀ ਸ਼ਕਤੀ ਪ੍ਰਾਪਤ ਹੁੰਦੀ ਹੈ। ਕਿਉਂਕਿ ਦਰਖਤ ਆਪਾਂ ਨੂੰ ਬਾਹਰ ਖੜਿਆ ਦਿਖਦਾ, ਪਰ ਉਹਨੂੰ ਖੜਾਉਣ ਵਾਲਾ ਉਹਦੀਆਂ ਜੜ੍ਹਾਂ ਨੇ ਜਿਹੜੀਆਂ ਧਰਤੀ ਦੇ ਵਿੱਚ ਨੇ। ਇਸੇ ਤਰ੍ਹਾਂ ਭਗਤੀ ਨੇ ਸ਼ਕਤੀ ਪ੍ਰਦਾਨ ਕਰਨੀ ਹੈ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ, ਨਾਨਕ ਸਾ ਕਰਮਾਤ ਸਾਹਿਬ ਤੁਠੈ ਜੋ ਮਿਲੈ। ਫੇਰ ਦਮਦਮਾ ਸਾਹਿਬ ਦੀ ਧਰਤੀ ਤੋਂ ਆਪ ਚੱਲ ਕੇ ਸੱਚੇ ਪਾਤਸ਼ਾਹ ਮਹਾਰਾਜ ਜੀ ਮਾਧੋ ਦਾਸ ਵੈਰਾਗੀ ਨੂੰ ਮਿਲੇ ਹੈ। ਇਹ ਮੇਰੇ ਸਾਹਿਬ ਦਾ ਤਰੁੱਠਣਾ ਹੈ, ਕਿਉਂਕਿ ਬਹਾਦਰ ਸ਼ਾਹ ਦੇ ਨਾਲ ਬਚਨ ਹੋਏ ਸੀ। ਬਹਾਦਰ ਸ਼ਾਹ ਭੱਜ ਗਿਆ, ਮੁੱਕਰ ਗਿਆ ਜੀ, ਅਜੇ ਹੁਣੇ ਰਾਜ ਮਿਲਿਆ, ਕੋਈ ਗੱਲ ਨਹੀਂ, ਥੋੜਾ ਜਿਹਾ ਸਮਾਂ ਅਟਕ ਜਾਂਦੇ ਆ, ਮੇਰੇ ਪੈਰ ਲੱਗ ਜਾਣ ਦੋ, ਫੇਰ ਬੁਲਾ ਲਾਂਗੇ ਵਜੀਦ ਖਾਨ ਨੂੰ ਅਤੇ ਹੋਰ ਨਵਾਬਾਂ ਨੂੰ। ਮਹਾਰਾਜ ਕਹਿੰਦੇ ਤੂੰ ਤਾਂ ਨਾਂ ਦਾ ਹੀ ਬਹਾਦਰ ਹੈ, ਅਸੀਂ ਆਪਣਾ ਬਹਾਦਰ ਆਪ ਹੀ ਪੈਦਾ ਕਰ ਲਾਂਗੇ, ਤੇਰੀ ਲੋੜ ਨਹੀਂ ਹੈ, ਹੁਣ ਤੁਰ ਜਾ ਇੱਥੋਂ।
ਸੋ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਛਕ ਕੇ ਮੈਂ ਕੇਵਲ ਸੰਖੇਪ ਮਾਤਰ ਦੇ ਵਿੱਚ ਆਪ ਜੀ ਨਾਲ ਬਚਨ ਸਾਂਝੇ ਕਰਨੇ ਹਨ। ਮਾਧੋ ਦਾਸ ਵੈਰਾਗੀ ਜੀ ਬੰਦਾ ਸਿੰਘ ਬਣ ਗਏ। ਬੰਦਾ ਸਿੰਘ ਬਹਾਦਰ ਮਹਾਰਾਜ ਜੀ ਨੇ ਖਿਤਾਬ ਦਿੱਤਾ। ਫਿਰ ਬੰਦੇ ਦਾ ਖੰਡਾ ਖੜਕਿਆ। ਸਾਧ ਸੰਗਤ ਜੀ, ਇਤਿਹਾਸ ਆਪ ਜੀ ਨੂੰ ਸਾਰੇ ਹੀ ਸੁਣਾ ਕੇ ਗਏ ਆ ਸਤਪੁਰਖ। ਆਪ ਜੀ ਨੇ ਬੜੇ ਪਿਆਰ ਸਦਿਮਰ ਦੇ ਨਾਲ, ਸਤਿਕਾਰ ਦੇ ਨਾਲ ਹਾਜ਼ਰੀਆਂ ਭਰ ਕੇ ਇਤਿਹਾਸ ਨੂੰ ਸਰਵਣ ਕੀਤਾ ਹੈ। ਉਸ ਵੇਲੇ ਵੀ ਬੰਦਾ ਸਿੰਘ ਬਹਾਦਰ ਜੀ ਦੇ ਵੇਲੇ ਵੀ ਸਿੰਘਾਂ ਨੇ ਮਦਦ ਕੀਤੀ ਹੈ। ਇੱਕ ਸਮਰਾਲਾ ਰੋਡ ਤੇ ਪਿੰਡ ਆਂਦਾ, ਸਲੌਦੀ ਪਿੰਡ ਹੈ ਸਲੌਦੀ। ਉੱਥੋਂ ਦੇ ਸਿੰਘ ਹੋਏ ਭਾਈ ਆਲੀ ਸਿੰਘ ਤੇ ਭਾਈ ਮਾਲੀ ਸਿੰਘ। ਭਾਈ ਆਲੀ ਸਿੰਘ, ਭਾਈ ਮਾਲੀ ਸਿੰਘ ਸਰਹੰਦ ਦੀ ਕਚਹਿਰੀ ਦੇ ਵਿੱਚ ਆਲੀ ਸਿੰਘ ਵਸੀਕਾ ਨਵੀਸ ਦੀ ਸਾਧ ਸੰਗਤ ਜੀ ਡਿਊਟੀ ਨਿਭਾਉਂਦਾ ਸੀ। ਵਜੀਦ ਖਾਨ ਦੇ ਨਾਲ ਮੇਲ ਮਿਲਾਪ ਸੀ। ਲਿਖਾਈ ਵੀ ਬੜੀ ਸੁੰਦਰ ਸੀ। ਜਦੋਂ ਕੋਈ ਪੱਤਰਕਾ ਜਾਂ ਕਿਸੇ ਨੂੰ ਕੋਈ ਚਿੱਠੀ ਆਦਿਕ ਲਿਖਾਉਣੀ ਹੁੰਦੀ ਸੀ ਤਾਂ ਆਲੀ ਸਿੰਘ, ਭਾਈ ਆਲੀ ਸਿੰਘ ਲਿਖਿਆ ਕਰਦੇ ਸੀ। ਵਜੀਦ ਖਾਨ ਨੇ ਕਿਹਾ ਵੀ ਬੰਦਾ ਸਿੰਘ ਬਹਾਦਰ ਦਾ ਨਾਮ ਸੁਣਿਆ, ਤੂੰ ਇੱਕ ਚਿੱਠੀ ਲਿਖ ਆਲੀ ਸਿੰਘ, ਤੇ ਬੰਦਾ ਸਿੰਘ ਬਹਾਦਰ ਨੂੰ ਬੁਲਾ, ਉਹਨੂੰ ਦਸੀਏ, ਉਹਨੂੰ ਦਿਖਾਈਏ ਵੀ ਜਿਸ ਤਰ੍ਹਾਂ ਸਾਹਿਬਜ਼ਾਦਿਆਂ ਨਾਲ ਭਾਣਾ ਵਰਤਿਆ, ਜਿਸ ਤਰ੍ਹਾਂ ਦੇ ਨਾਲ ਜੰਗ ਹੋਏ ਨੇ ਅਨੰਦਪੁਰ ਸਾਹਿਬ, ਤੇ ਬੰਦਾ ਸਿੰਘ ਬਹਾਦਰ ਕੀ ਚੀਜ਼ ਹੈ। ਤੇ ਭਾਈ ਆਲੀ ਸਿੰਘ ਵਜੀਦ ਖਾਨ ਨੂੰ ਕਹਿਣ ਲੱਗਿਆ, ਕਹਿੰਦਾ ਜੇ ਉਹ ਬਹਾਦਰ ਹੈ, ਚਿੱਠੀ ਪਾਣ ਦੀ ਲੋੜ ਨਹੀਂ, ਆਪੇ ਹੀ ਆ ਜਾਏਗਾ। ਅੱਗੋਂ ਜਵਾਬ ਦੇ ਦਿੱਤਾ ਤੇ ਕਿਹਾ ਵੀ ਥੋੜਾ ਜਿਹਾ, ਕਿਉਂਕਿ ਵਜੀਦ ਖਾਨ ਸੀ, ਉਹਦੇ ਅੱਗੇ ਜਵਾਬ ਦੇਣਾ ਉਸ ਨੂੰ ਪਸੰਦ ਨਹੀਂ ਸੀ। ਇੱਕ ਮਹੀਨੇ ਦੀ ਭਾਈ ਆਲੀ ਸਿੰਘ ਨੂੰ ਕੈਦ ਕਰਤੀ ਵਜੀਦ ਖਾਨ ਨੇ, ਵੀ ਚਿੱਠੀ ਲਿਖਣ ਤੋਂ ਮੈਨੂੰ ਜਵਾਬ ਦੇ ਦਿੱਤਾ।
ਤੇ ਇੱਕ ਮਹੀਨੇ ਦੀ ਕੈਦ ਕੱਟਣ ਤੋਂ ਬਾਅਦ ਭਾਈ ਆਲੀ ਸਿੰਘ ਨੇ ਪਤਾ ਕੀਤਾ ਵੀ ਬੰਦਾ ਸਿੰਘ ਬਹਾਦਰ ਕਿੱਥੇ ਹੈ। ਪਤਾ ਲੱਗਿਆ ਵੀ ਬੰਦਾ ਸਿੰਘ ਬਹਾਦਰ ਇਸ ਟਾਈਮ ਕੈਥਲ ਦੇ ਵਿੱਚ ਹੈ, ਹਰਿਆਣੇ 'ਚ, ਕੈਥਲ 'ਚ। ਜਾ ਕੇ ਮਲਾਪ ਕੀਤਾ, ਸਾਰਾ ਸਰਹੰਦ ਦਾ ਜਿੰਨਾ ਵੀ ਭੇਤ ਸੀ ਸਾਰਾ ਭਾਈ ਆਲੀ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਦਿੱਤਾ। ਦੱਸਿਆ ਸਾਰਾ ਕੁਝ ਵੀ ਇਉਂ ਵਿਉਂਤ ਬਣਾਓ, ਇਉਂ ਜੰਗ ਲੱਗੂਗੀ, ਇਉਂ ਇਸ ਢੰਗ ਦੇ ਨਾਲ। ਫੇਰ ਆ ਚੱਪੜ ਚਿੜੀ, ਜਿਵੇਂ ਦੱਸ ਕੇ ਗਏ ਆ, ਚਿੜੀਆਂ ਇੱਥੇ ਬਹੁਤ ਜ਼ਿਆਦਾ ਹੁੰਦੀਆਂ ਸੀ ਤੇ ਛੱਪੜ ਹੁੰਦੇ ਸੀ, ਦਰਖਤਾਂ ਦੀ ਝਿੜੀ ਹੁੰਦੀ ਸੀ, ਕੋਈ ਸਮਾਂ ਸੀ। ਚੱਪੜ ਚਿੜੀ ਦਾ ਮੈਦਾਨ ਚੁਣਿਆ ਗਿਆ ਜੰਗ ਵਾਸਤੇ। ਸੋ ਇੱਥੇ ਜੰਗ ਹੋਇਆ। ਅੱਜ ਵੀ ਜਦੋਂ ਇਹ ਧਰਤੀ ਨੂੰ ਪੱਟਿਆ ਜਾਂਦਾ, ਜਥੇਦਾਰ ਬਾਬਾ ਨਰਿੰਦਰ ਸਿੰਘ ਜੀ ਸੋਢੀ ਸਾਹਿਬ ਦੱਸਦੇ ਐ, ਅੱਜ ਵੀ ਇੱਥੋਂ ਇਹ ਧਰਤੀ ਦੇ ਵਿੱਚੋਂ ਕੇਸ ਨਿਕਲਦੇ ਆ ਤੇ ਰਾਤ ਦੇ ਸਮੇਂ ਜੰਗ ਦੀਆਂ ਆਵਾਜ਼ਾਂ ਅੱਜ ਵੀ ਅਸੀਂ ਇੱਥੋਂ ਸੁਣ ਸਕਦੇ ਆ। ਜਦੋਂ ਰਾਤ ਟਿਕੀ ਹੁੰਦੀ ਹੈ ਉਸ ਸਮੇਂ ਜੰਗ ਦੀਆਂ ਆਵਾਜ਼ਾਂ, ਸ਼ਹੀਦਾਂ ਦੀਆਂ ਆਵਾਜ਼ਾਂ ਅੱਜ ਵੀ ਜਿਨ੍ਹਾਂ ਦੀਆਂ ਸੁਰਤਾਂ ਬਰੀਕ ਨੇ ਉਹਨਾਂ ਨੂੰ ਸੁਣਦੀਆਂ ਨੇ। ਸੋ ਇਹ ਜਿਹੜੇ ਅਸਥਾਨ ਹਨ ਸਾਧ ਸੰਗਤ ਜੀ, ਇਹ ਸਾਡੇ ਵਿਰਸੇ ਦੇ ਹਨ। ਇਹਨਾਂ ਦੀ ਸੇਵਾ ਕਿਉਂਕਿ ਬਹੁਤ ਸੰਘਰਸ਼ ਕੀਤਾ, ਕਾਫੀ ਸਮੇਂ ਤੋਂ ਦਾਸ ਇੱਥੇ ਆਉਂਦਾ ਹੈ। ਬਹੁਤ ਸੰਘਰਸ਼ ਤੋਂ ਬਾਅਦ ਕਈ ਵਾਰੀ ਜਦੋਂ ਇੱਥੇ ਮੀਂਹ ਪੈ ਜਾਣਾ, ਬਹੁਤ ਜ਼ਿਆਦਾ ਪਾਣੀ ਖੜ ਜਾਂਦਾ ਸੀ, ਕੋਈ ਇੰਨਾ ਯੋਗ ਪ੍ਰਬੰਧ ਵੀ ਨਹੀਂ ਸੀ। ਹੁਣ ਤਾਂ ਬਹੁਤ ਸਹਿਯੋਗ ਹੈ ਸਾਰੀਆਂ ਸੰਗਤਾਂ ਦਾ ਅਤੇ ਸਾਰੇ ਜਿਤਨੇ ਵੀ ਇੱਥੋਂ ਦੇ ਇਲਾਕੇ ਦੇ ਹੋਰ ਵੀ ਪਤਵੰਤੇ ਸੱਜਣ ਹਨ ਜਾਂ ਜਿਨ੍ਹਾਂ ਦੇ ਨਾਂ ਜ਼ਮੀਨ ਹੈ, ਸਾਰੇ ਹੀ ਸਹਿਯੋਗ ਦਿੰਦੇ ਆ ਹੁਣ, ਕਿਉਂਕਿ ਪਤਾ ਲੱਗ ਗਿਆ ਵੀ ਇਹ ਜਿਹੜਾ ਸਥਾਨ ਹੈ ਇਹ ਅੱਜ ਨਹੀਂ ਤਾਂ ਕੱਲ ਇਸ ਨੇ ਪ੍ਰਗਟ ਹੋਣਾ ਹੀ ਹੋਣਾ। ਬੁੰਗਾ ਸਾਹਿਬ ਤਿਆਰ ਹੋਏ ਐ, ਇਹ ਨਕਸ਼ੇ ਦੇ ਮੁਤਾਬਕ ਤਿਆਰ ਹੋਏ ਨੇ।
ਇੱਥੇ ਸੱਚਖੰਡ ਬਣਨਾ ਹੈ। ਦਰਬਾਰ ਸਾਹਿਬ ਦਾ ਸਾਰਾ ਨਕਸ਼ਾ ਮਾਡਲ ਥੋੜੇ ਜਿਹੇ ਸਮੇਂ ਵਿੱਚ ਹੀ ਤੁਹਾਨੂੰ ਪ੍ਰਾਪਤ ਹੋ ਜਾਣਾ ਹੈ, ਮਾਡਲ ਬਣਦਾ ਹੈ। ਸੋ ਦਰਬਾਰ ਸਾਹਿਬ ਨੇ ਬਣਨਾ ਤਕਰੀਬਨ ਢਾਈ ਕਰੋੜ ਦਾ ਐਸਟੀਮੇਟ ਲੱਗਿਆ ਜੋ ਦਰਬਾਰ ਸਾਹਿਬ ਬਣਨਾ। ਇਹ ਸਾਰੀਆਂ ਬਰਕਤਾਂ ਜਥੇਦਾਰ ਬਾਬਾ ਸੁਰਜੀਤ ਸਿੰਘ ਜੀ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਜੋ ਮੁਖੀ ਹੋਏ ਹੈ, ਇਹ ਉਹਨਾਂ ਦੀਆਂ ਬਰਕਤਾਂ ਹਨ ਸਾਰੀਆਂ। ਉਹਨਾਂ ਨੇ ਉਹਨਾਂ ਦੁਆਰਾ ਹੀ ਜਥੇਦਾਰੀ ਪ੍ਰਾਪਤ ਹੋਈ ਹੈ ਬਾਬਾ ਨਰਿੰਦਰ ਸਿੰਘ ਜੀ ਨੂੰ। ਸੋ ਇਹ ਅਸਥਾਨ ਤੁਹਾਡੇ ਹੀ ਹਨ, ਸਾਰੀਆਂ ਸੰਗਤਾਂ ਦੇ ਹੀ ਹਨ, ਸਾਰੀਆਂ ਫੌਜਾਂ ਦੇ ਇਹ ਅਸਥਾਨ ਹਨ। ਸੇਵਾ ਜਿਹੜੀ ਹੈ ਉਹ ਚਲੋ ਕਿਸੇ ਨੇ ਤਾਂ ਸੇਵਾ ਪ੍ਰਾਪਤ ਹੋਣੀ ਹੋਈ ਹੈ। ਬਾਬਾ ਨਰਿੰਦਰ ਸਿੰਘ ਜੀ ਸੇਵਾ ਕਰਵਾ ਰਹੇ ਹੈ। ਸੋ ਆਪਣੇ ਆਪਣੇ ਜਿਹੜੇ ਦਸਵੰਧ ਹਨ, ਕਿਉਂਕਿ ਆਵਾਜ਼ ਇੱਥੇ ਵੀ ਜਾ ਰਹੀ ਹੈ, ਟੈਲੀਕਾਸਟ ਹੋ ਰਿਹਾ ਹੈ, ਗਗਨ ਟੀਵੀ ਵਾਲੇ ਜੋ ਲੋਕਲ ਹੀ ਹਨ ਇੱਥੋਂ ਦੇ ਚੰਡੀਗੜ੍ਹ ਦੇ, ਉਹਨਾਂ ਦੁਆਰਾ ਇਹ ਬਹੁਤ ਧੰਨਵਾਦ ਹੈ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਕਿ ਇਹ ਅਸਥਾਨ ਹੌਲੀ ਹੌਲੀ ਹੁਣ ਪ੍ਰਗਟ ਹੋ ਜਾਣਾ ਹੈ। ਅੱਗੇ ਤੋਂ ਅੱਗੇ ਇਮਾਰਤਾਂ ਬਣਨੀਆਂ ਨੇ ਫੌਜਾਂ ਦਾ, ਇੱਥੇ ਬਹੁਤ ਉਤਾਰਾ ਹੋਣਾ ਹੈ, ਪੜਾਅ ਵੀ ਲੱਗਿਆ ਕਰਨੇ ਨੇ। ਸੋ ਇਸ ਤਰ੍ਹਾਂ ਸਾਰੀਆਂ ਹੀ ਸੰਗਤਾਂ ਨੂੰ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਜੋ ਵੀ ਕੋਈ ਸਰਵਣ ਕਰਦਾ ਹੈ, ਭਾਈ ਸਾਰੇ ਹੀ ਸਹਿਯੋਗ ਦਿਓ ਰਲ ਮਿਲ ਕੇ, ਕਿਉਂਕਿ ਹਿਸਾਬ ਕਿਤਾਬ ਜਿਹੜਾ ਹੈ ਉਹ ਵੀ ਜੇ ਕਿਸੇ ਦਾ ਕੋਈ ਖਿਆਲ ਬਣਦਾ ਹੋਵੇ ਵੀ ਕਿਸ ਤਰ੍ਹਾਂ ਚੱਲ ਰਿਹਾ ਹੈ, ਇਹ ਪਹਿਲੇ ਸਮਿਆਂ ਤੋਂ ਹੀ ਜੋੜ ਮੇਲੇ ਮਨਾਏ ਜਾ ਰਹੇ ਹੈ। ਹੁਣ ਤਾਂ ਫੇਰ ਵੀ ਬਹੁਤ ਵਧੀਆ ਪ੍ਰਬੰਧ ਹੈ। ਪਹਿਲੇ ਸਮਿਆਂ ਦੇ ਵਿੱਚ ਬਾਬਾ ਜੀ ਆਪੇ ਮੇਰੇ ਨਾਲ ਸਾਂਝ ਕਰਦੇ ਹੁੰਦੇ ਸੀ। ਬਹੁਤ ਔਖੇ ਸਮੇਂ ਦੇ ਵਿੱਚ ਵੀ, ਕਿਉਂਕਿ ਕੜਾਕੇ ਫਾਕਿਆਂ ਦੇ ਵਿੱਚ ਵੀ ਇੱਥੇ ਟਾਈਮ ਕੱਟਿਆ।
ਸੋ ਇਹ ਸੰਗਤਾਂ ਵਾਸਤੇ ਹੀ ਬਣਨਾ, ਸੰਗਤਾਂ ਨਹੀਂ ਇੱਥੋਂ, ਜਿਵੇਂ ਸੋਹਾਣਾ ਸਾਹਿਬ ਆਪ ਜੀ ਦੇ ਵਾਸਤੇ ਹੀ ਹੈ, ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦਾ ਸਥਾਨ ਹੈ, ਸ਼ਹੀਦਾਂ ਦੇ ਸਥਾਨ ਹਨ। ਇਸੇ ਤਰ੍ਹਾਂ ਇਹ ਵੀ ਆਪ ਜੀ ਵਾਸਤੇ ਹੀ ਅਸਥਾਨ ਬਣਨਾ ਹੈ। ਸੰਤ ਬਾਬਾ ਮਹਿੰਦਰ ਸਿੰਘ ਜੀ ਭੜੀ ਵਾਲੇ ਮਹਾਂਪੁਰਖ, ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਹੋਏ ਹਨ, ਉਹਨਾਂ ਵੱਲੋਂ ਵੀ ਹਾਜ਼ਰੀ ਹੈ। ਸੋ ਮਹਾਂਪੁਰਖਾਂ ਦਾ ਵੀ ਖਿਆਲ ਹੈ ਇੱਥੇ। ਹੋਰ ਵੀ ਸਤਪੁਰਖ ਜਿਤਨੇ ਹਨ, ਸਾਰੇ ਹੀ ਸਹਿਯੋਗ ਦਿੰਦੇ ਹਨ। ਜਿੰਨੇ ਵੀ ਨੇੜੇ ਤੇੜੇ ਵਾਲੇ ਮਹਾਂਪੁਰਖ ਹਨ ਜਾਂ ਦੂਰੋਂ ਵੀ, ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਦਾ ਪੂਰਾ ਸਹਿਯੋਗ ਹੈ। ਅੱਜ ਉਹ ਆਪ ਵੀ ਆਏ ਹੈ, ਤੁਹਾਡੇ ਸੰਗਤਾਂ ਦੇ ਵੀ ਸਨਮੁਖ ਹੋ ਕੇ ਬਚਨ ਕਰਕੇ ਗਏ ਹੈ। ਸੋ ਇਸ ਕਰਕੇ ਬੇਨਤੀਆਂ ਹਨ ਕਿ ਅਸਥਾਨ ਇਹ ਤੁਹਾਡੇ ਹੀ ਹਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਇਸ ਲੋਕ ਦੇ ਵੀ ਪਰਲੋਕ ਦੇ ਵੀ, ਲੋਕ ਸੁਖੀਏ ਪਰਲੋਕ ਸੁਹੇਲੇ। ਤੁਹਾਡੇ ਹੀ ਤੁਹਾਨੂੰ ਹੀ ਪ੍ਰਾਪਤੀਆਂ ਹੋਣੀਆਂ ਨੇ ਤੇ ਇਹ ਝੋਲੀਆਂ ਤੁਹਾਡੀਆਂ ਹੀ ਭਰਨੀਆਂ ਨੇ ਇੱਥੋਂ, ਕਿਉਂਕਿ ਸ਼ਹੀਦਾਂ ਦੇ ਅਸਥਾਨ ਹਨ। ਜਿਤਨਾ ਅਸੀਂ ਇੱਥੇ ਦਸਵੰਧ ਅਰਪਣ ਕਰਦੇ ਆਂ, ਉਹ ਸਾਰੇ ਦਾ ਸਾਰਾ ਹੀ ਪੂਰੇ ਹਿਸਾਬ ਕਿਤਾਬ ਨਾਲ ਇੱਥੇ ਲੱਗ ਜਾਂਦਾ। ਖਰਚੇ ਵੀ ਬਹੁਤ ਹੈ, ਫੌਜਾਂ ਵੀ ਉਤਰਦੀਆਂ ਨੇ, ਹੋਰ ਕੋਈ ਇੱਥੇ ਕੋਈ ਪ੍ਰਬੰਧ ਵੀ ਹੈ ਨਹੀਂ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਤਨ ਮਨ ਧਨ ਦੇ ਨਾਲ ਆਪ ਜੀ ਸਹਿਯੋਗ ਦਿਓ, ਕਿਉਂਕਿ ਅਸਥਾਨਾਂ ਦੇ ਜਿਹੜੇ ਕਾਰਜ ਹੁੰਦੇ ਹਨ ਇਹ ਬਹੁਤ ਵਿਸ਼ਾਲ ਹਨ, ਬਹੁਤ ਵੱਡੇ ਹਨ। ਕੱਲੇ ਦੋ ਕੱਲੇ ਦੀ ਇੱਥੇ ਕੋਈ ਗੱਲਬਾਤ ਨਹੀਂ ਹੈ, ਕੱਲਾ ਬੰਦਾ ਕਰ ਵੀ ਨਹੀਂ ਸਕਦਾ, ਇੱਥੋਂ ਕੁਝ ਵੀ ਨਹੀਂ ਹੋ ਸਕਦਾ। ਇਹ ਸਾਰੀਆਂ ਸੰਗਤਾਂ ਦੇ ਅਤੇ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਕਾਰਜ ਸਮਾਪਤ ਹੋਣੇ ਆ। ਔਰ ਸਭ ਤੋਂ ਵੱਧ ਧੰਨਵਾਦ ਹੈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਸਾਧ ਸੰਗਤ ਜੀ, ਅੱਜ ਭੜੀ ਤਾਂ ਸਵੇਰੇ ਦੋ ਵਜੇ ਮੀਂਹ ਚੱਲਣ ਲੱਗ ਪਿਆ ਸੀ, ਮੈਂ ਛੇ ਕੁ ਵਜੇ ਲਗਭਗ ਫੋਨ ਕੀਤਾ ਜਥੇਦਾਰ ਜੀ ਨੂੰ, ਮੈਂ ਕਿਹਾ ਵੀ ਮੌਸਮ ਕਿਵੇਂ ਹੈ ਇੱਥੇ? ਕਹਿੰਦੇ ਬੱਦਲਬਾਈ ਤਾਂ ਹੈ, ਬਾਕੀ ਜੋ ਮਹਾਰਾਜ ਨੂੰ ਭਾਵੇ, ਫੌਜਾਂ ਤਿਆਰ ਬਰ ਤਿਆਰ ਹੈ। ਸੋ ਬੱਦਲ ਦੋ ਤਿੰਨ ਵਾਰੀ ਆ ਲਿਆ, ਤਰਪਾਲ ਦਾ ਵੀ ਵਿਸ਼ੇਸ਼ ਪ੍ਰਬੰਧ ਕੀਤਾ ਗਿਆ, ਹਵਾ ਵੀ ਬਹੁਤ ਚੱਲੀ ਹੈ, ਆਪ ਜੀ ਦੇਖਦੇ ਹੀ ਰਹੇ ਹੋ। ਪਰ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਸ਼ਹੀਦੀ ਫੌਜਾਂ ਦਾ ਜੋ ਸਾਨੂੰ ਦਿਸਦੀਆਂ ਨਹੀਂ, ਹਾਜ਼ਰ ਹਨ, ਇੱਥੋਂ ਵਰਤ ਰਹੀਆਂ ਨੇ ਤੇ ਉਹ ਅੱਖ ਚਾਹੀਦੀ ਹੈ। ਫਿਰ ਕਹੇ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਉਹ ਅੱਖ ਸਾਨੂੰ ਨਹੀਂ ਪ੍ਰਾਪਤ ਹੋ ਸਕਦੀ, ਉਹ ਅੱਖ ਸਤਪੁਰਖਾਂ ਦੀ ਹੁੰਦੀ ਹੈ ਜਿਹਦੇ ਨਾਲ ਉਹ ਦਿਖਦਾ। ਸੋ ਇਸ ਕਰਕੇ ਇਹ ਸਮਾਗਮ ਵੀ ਬਹੁਤ ਸੁਚੱਜੇ ਢੰਗ ਦੇ ਨਾਲ ਸਮਾਪਤ ਹੋਏ ਹੈ। ਮਹਾਂਪੁਰਖਾਂ ਨੇ ਬਹੁਤ ਹੀ ਵਿਸਥਾਰ ਦੇ ਨਾਲ ਸਾਨੂੰ ਸਰਵਣ ਕਰਵਾਇਆ। ਸਾਊਂਡ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ, ਕਿਉਂਕਿ ਪਹਿਲਾਂ ਪਹਿਲਾਂ ਸਾਊਂਡ ਬਣੀ ਨਹੀਂ ਹੈ, ਉਸ ਵੇਲੇ ਮੈਨੂੰ ਕਹਿਣਾ ਵੀ ਪਿਆ ਸਾਊਂਡ ਦਾ ਥੋੜਾ ਜਿਹਾ ਧਿਆਨ ਰੱਖਣਾ ਜ਼ਰੂਰੀ ਹੈ, ਕਿਉਂਕਿ ਬੁਲਾਰੇ ਸਾਊਂਡ ਦੇ ਨਾਲ ਹੀ ਪ੍ਰਸੰਨ ਚਿੱਤ ਹੁੰਦੇ ਆ। ਹੋਰ ਵੀ ਦੋ ਚਾਰ ਹੋਰਨ ਲਾ ਕੇ ਦੂਰ ਤੱਕ ਆਵਾਜ਼ ਪਹੁੰਚਾਣੀ ਚਾਹੀਦੀ ਹੈ, ਕਿਉਂਕਿ ਦੂਰ ਤੱਕ ਪਤਾ ਲੱਗੇ। ਸੋ ਦੋ ਚਾਰ ਬਕਸੇ ਹੋਰ ਵੀ ਲੱਗ ਜਾਣ, ਇੱਕ ਤਰ੍ਹਾਂ ਦੇ ਨਾਲ ਸਟੂਡੀਓ ਬਣਾ ਦਿਆ ਕਰੋ। ਸੋ ਇਸ ਕਰਕੇ ਬੇਨਤੀਆਂ ਹਨ, ਆਪ ਸਭ ਮਾਈ ਭਾਈ ਇਸ ਅਸਥਾਨ ਤੇ ਵੱਧ ਤੋਂ ਵੱਧ ਸੇਵਾ ਕਰੋ। ਆ ਸਿੰਘ ਦੇਖ ਲਓ, ਨਹੀਂ ਤਾਂ ਸਾਧ ਸੰਗਤ ਜੀ ਘਰਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਬਹੁਤ ਭਿਆਨਕ ਕਲਯੁਗ ਦਾ ਸਮਾਂ ਚੱਲ ਰਿਹਾ। ਨਸ਼ਿਆਂ ਪੱਤਿਆਂ ਵਿੱਚ ਨੌਜਵਾਨ ਰੁੜ ਰਹੇ ਆ, ਕੋਈ ਪ੍ਰਾਪਤੀ ਨਹੀਂ ਹੋ ਰਹੀ, ਬਲਕਿ ਘਰਦਿਆਂ ਨੂੰ ਐਉਂ ਲੱਗਿਆ ਹੋਇਆ ਵੀ ਸਾਡੀਆਂ ਨਸਲਾਂ ਦਾ ਬਣੇਗਾ ਕੀ ਆਉਣ ਵਾਲੇ ਟਾਈਮ ਦੇ ਵਿੱਚ। ਪੰਜਾਬ ਤੇ ਇੰਟੈਲੀਜੈਂਸੀਆਂ ਕੰਮ ਕਰ ਰਹੀਆਂ ਨੇ, ਵੀ ਇੱਥੇ ਕਿਸੇ ਤਰ੍ਹਾਂ ਵਿਕਾਸ ਨਹੀਂ ਹੋਣਾ ਚਾਹੀਦਾ। ਪਰ ਜਿਨ੍ਹਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇ ਦਲ ਪੰਥ ਦਾ ਆਸਰਾ ਤੱਕ ਲਿਆ, ਸਾਧ ਸੰਗਤ ਜੀ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਉਹਨਾਂ ਦਾ ਵਾਲ ਵੀ ਸਾਧ ਸੰਗਤ ਜੀ ਵਿੰਗਾ ਨਹੀਂ ਹੁੰਦਾ ਹੈ। ਸੋ ਅਸੀਂ ਜੁੜਾਂਗੇ, ਸਾਡੀਆਂ ਨਸਲਾਂ ਤਰਨਗੀਆਂ। ਅਸੀਂ ਟੁੱਟਾਂਗੇ, ਸਾਡੀਆਂ ਨਸਲਾਂ ਨੇ ਵੀ ਡੁੱਬ ਜਾਣਾ। ਸੋ ਇਸ ਕਰਕੇ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਨੇ ਸਮਾਗਮ ਆਰੰਭ ਕੀਤਾ ਸੀ ਕਥਾ ਤੋਂ, ਸੋ ਸਮਾਪਤੀ ਵੀ ਕਥਾ ਤੇ ਹੀ ਹੋ ਰਹੀ ਹੈ। ਇਹ ਖੁਸ਼ੀ ਦਾ ਵੀ ਪ੍ਰਤੀਕ ਹੈ, ਅਸੀਂ ਬਰਸੀ ਮਨਾ ਰਹੇ ਹਾਂ, ਸ਼ਹੀਦਾਂ ਦੀ ਬਰਸੀ ਹੈ। ਔਰ ਸਭ ਤੋਂ ਛੋਟੇ ਚਾਰ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋਣ ਵਾਲੇ ਜਥੇਦਾਰ ਸਾਹਿਬ ਬਾਬਾ ਅਜੈਪਾਲ ਸਿੰਘ ਜੀ। ਸਾਧ ਸੰਗਤ ਜੀ, ਆਪ ਜੀ ਨੇ ਬੁਲਾਰਿਆਂ ਪਾਸੋਂ ਪੂਰਾ ਇਤਿਹਾਸ ਸਰਵਣ ਕੀਤਾ, ਬੜੇ ਵਿਸਥਾਰ ਦੇ ਨਾਲ, ਬੜੇ ਰੋਹ ਦੇ ਨਾਲ, ਬੜੇ ਵੈਰਾਗ ਦੇ ਨਾਲ ਆਪ ਜੀ ਨੂੰ ਇਤਿਹਾਸ ਸਰਵਣ ਕਰਵਾਇਆ ਹੈ। ਸੋ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਸਨਿਮਰ ਬੇਨਤੀ ਹੈ ਕਿ ਵੱਧ ਚੜ ਕੇ ਇਸ ਅਸਥਾਨ ਤੇ ਆਪ ਜੀ ਹਾਜ਼ਰੀਆਂ ਭਰੋ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਆਨੰਦ ਸਾਹਿਬ ਦੇ ਪਾਠ ਹੋਣੇ ਹਨ। ਇਹ ਸੱਚੇ ਸਾਹਿਬ ਦਾ ਘਰ ਹੈ ਤੇ ਸੱਚੇ ਸਾਹਿਬ ਦੇ ਘਰ ਕੀ ਨਹੀਂ ਹੈਗਾ। ਹੁਣ ਗੱਤਕੇ ਦੇ ਜੋਹਰ ਦਿਖਾਏ ਜਾਣਗੇ। ਸੋ ਬੇਨਤੀ ਹੈ ਗੱਤਕੇ ਵਾਲੀਆਂ ਫੌਜਾਂ ਨੂੰ ਵੀ ਤਿਆਰ ਬਰ ਤਿਆਰ ਹੋ ਜਾਓ। ਆਨੰਦ ਸਾਹਿਬ ਦੇ ਪਾਠ ਤੋਂ ਉਪਰੰਤ ਸਮਾਪਤੀ ਹੈ। ਆਓ ਪਿਆਰ ਸਤਿਕਾਰ ਦੇ ਨਾਲ ਆਪਾਂ ਰਲ ਮਿਲ ਕੇ ਆਨੰਦ ਸਾਹਿਬ ਦੇ ਪਾਠ ਕਰੀਏ। ਅਰਦਾਸ ਉਪਰੰਤ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਰੂਪ ਆਪਣੇ ਨਿੱਜ ਅਸਥਾਨਾਂ ਤੇ ਜਾਣਗੇ। ਸਾਰੀਆਂ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ।